ਬਾਈ ਆਪਣੇ ਕੋਲ ਅਗਲਾ ਟਰੈਕਟਰ ਆ 5036D John Deere, 5036D John Deere. Model ਦੀ ਗੱਲ ਕਰੀਏ, ਮਾਡਲ ਹੈਗਾ 2017। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ। ਟਰੈਕਟਰ ਦੇ ਮਗਰਲੇ ਟਾਇਰਾਂ ਦੀ ਗੱਲ ਕਰੀਏ, 70 ਤੋਂ 80 ਪੈਸੇ ਤੇ ਮੂਹਰਲੇ ਟਾਇਰ ਬਿਲਕੁਲ ਨਵੇਂ ਆ। ਮੂਹਰਲੇ ਟਾਇਰ ਬਿਲਕੁਲ ਨਵੇਂ, ਮਗਰਲੇ ਟਾਇਰ 70 ਤੋਂ 80 ਪੈਸੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਟਰੈਕਟਰ ਪੂਰਾ ਚੰਗਾ, ਸਾਰਾ ਟਰੈਕਟਰ ਓਰੀਜਨਲ ਆ, ਸਾਰਾ ਟਰੈਕਟਰ ਓਰੀਜਨਲ ਆ। ਤੇ ਡਿਮਾਂਡ ਹੈ ਜਿਹੜੀ 3,90,000 ਰੁਪਏ ਟਰੈਕਟਰ ਦੀ ਡਿਮਾਂਡ ਆ ਗਈ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇਸ ਤੋਂ ਬਾਅਦ ਆ ਜੀ ਆਪਣੇ ਕੋਲ ਏਸ DI 854 ਆ, 885, ਹਾਂ 54, 854, DI 854 ਏਸ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2019, ਮਾਡਲ 2019। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖਣਾ, ਟਰੈਕਟਰ ਪੂਰਾ ਚੰਗਾ, ਸਾਫ਼, ਓਰੀਜਨਲ ਟਰੈਕਟਰ। ਮੂਹਰਲੇ ਟਾਇਰਾਂ ਦੀ ਗੱਲ ਕਰੀਏ, 70 ਤੋਂ 80 ਪੈਸੇ ਆ ਤੇ ਮਗਰਲੇ ਰਹਿ ਗਏ 35 ਤੋਂ 40 ਕੁ ਪੈਸੇ ਟਾਇਰ ਹੈਗਾ ਮਗਰਲੇ। ਟਰੈਕਟਰ ਪੂਰਾ ਸਾਫ਼ ਆ। ਡਿਮਾਂਡ ਆ ਬਾਈ 3,20,000 ਰੁਪਇਆ, 3,20,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਤੋਂ ਬਾਅਦ ਫਾਰਮ ਟਰੈਕ 45, ਫਾਰਮ ਟਰੈਕ 45, ਮਾਡਲ ਹੈਗਾ ਜੀ 2008, ਮਾਡਲ 2008। ਟਰੈਕਟਰ ਤੁਸੀਂ ਵੇਖੋ, ਟਰੈਕਟਰ ਪੂਰਾ ਸਾਫ਼ ਆ ਤੇ ਟਰੈਕਟਰ ਦੇ ਟਾਇਰ ਜਿਹੜੇ 70 ਤੋਂ 80 ਪੈਸੇ ਪਏ ਆ ਚਾਰੇ, 70 ਤੋਂ 80 ਪੈਸੇ ਟਾਇਰ ਪਏ ਚਾਰੇ। ਟਰੈਕਟਰ ਪੂਰਾ ਸਾਫ਼ ਹੈਗਾ। ਡਿਮਾਂਡ ਦੀ ਗੱਲ ਕਰੀਏ, 2,50,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਤੋਂ ਬਾਅਦ ਜੀ ਆਪਣੇ ਕੋਲ ਆਇਸ਼ਰ 368, ਮਾਡਲ ਪੂਰਾ 2000। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਟਰੈਕਟਰ ਦੀ ਕੰਡੀਸ਼ਨ ਹਾਲ ਤੱਕ ਸਾਫ਼ ਪਈ ਆ। ਤੇ ਟਰੈਕਟਰ ਦੇ ਆਪਾਂ ਟਾਇਰਾਂ ਦੀ ਗੱਲ ਕਰੀਏ, 35 ਤੋਂ 40 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ ਚਾਰੇ। 368 ਆਇਸ਼ਰ, ਡਿਮਾਂਡ ਹੈ ਜਿਹੜੀ 1,40,000 ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਸਾਰਾ ਓਰੀਜਨਲ ਆ। ਇਸ ਤੋਂ ਬਾਅਦ ਆ ਗਈ 49 ਬਾਈ, HMT 49 ਬਾਈ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2008। ਤੇ ਟਰੈਕਟਰ ਦੇ ਟਾਇਰ ਹੈਗੇ ਮੂਹਰਲੇ ਬਿਲਕੁਲ ਨਵੇਂ ਅਪੋਲੋ ਕੰਪਨੀ ਦੇ ਤੇ ਮਗਰਲੇ ਟਾਇਰ ਹੈਗੇ 35 ਤੋਂ 40 ਕੁ ਪੈਸੇ ਗੁੱਡਈਅਰ ਕੰਪਨੀ ਦੇ। ਤੇ ਜਿਹੜੀ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ, 2,50,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਦੋਂ ਅਗਲਾ ਟਰੈਕਟਰ ਹੈ ਜੀ ਪ੍ਰੀਤ।
ਇਦੋਂ ਅਗਲਾ ਟਰੈਕਟਰ ਆਪਣੇ ਕੋਲ ਸਕਾਟ 325, ਸਕਾਟ 325, ਮਾਡਲ 2003। ਟਰੈਕਟਰ ਸਾਫ ਆ, ਮਗਰਾੜਾਂ ਦਾ ਕੰਮ ਹੋਇਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਡਿਮਾਂਡ ਦੀ ਗੱਲ ਕਰੀਏ, 1,45,000 ਰੁਪਏ ਟਰੈਕਟਰ ਦੀ ਡਿਮਾਂਡ ਆ। ਸੈਲਫ ਸਟਾਰਟ ਟਰੈਕਟਰ ਹੈਗਾ, ਟਰੈਕਟਰ ਪੂਰਾ ਸਾਫ ਆ। ਬਾਕੀ ਮਾਣ ਤਾਨ ਹੋ ਜੂ, ਇਕੱਲੇ ਮਗਰਾੜਾਂ ਤੋਂ ਬਿਨਾਂ ਬਾਕੀ ਸਾਰਾ ਟਰੈਕਟਰ ਓਰੀਜਨਲ ਆ। ਇਸ ਤੋਂ ਬਾਅਦ ਆ ਗਈ ਮਹਿੰਦਰਾ 575, ਮਹਿੰਦਰਾ 575, ਮਾਡਲ 2022। ਟਰੈਕਟਰ ਦੇ ਚਾਰੇ ਟਾਇਰਾਂ ਦੀ ਗੱਲ ਕਰੀਏ, 80 ਤੋਂ 90 ਪੈਸੇ ਟਰੈਕਟਰ ਦੇ ਟਾਇਰ ਪਏ ਆ ਜੀ। Double pump, power steering, double distributor, tractor ਪੂਰਾ ਚੰਗਾ। ਭੂਮੀ ਪੁੱਤਰ ਆ ਜੀ, ਭੂਮੀ ਪੁੱਤਰ ਟਰੈਕਟਰ ਹੈਗਾ। ਡਿਮਾਂਡ ਦੀ ਗੱਲ ਕਰੀਏ ਜੇ, 5 ਲੱਖ ਤੇ 80,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਪੂਰਾ ਸਾਫ। ਟਰੈਕਟਰ ਤੁਹਾਨੂੰ ਮਗਰਲੇ ਹਿੱਸੇ ਤੋਂ ਦਿਖਾ ਦਿੰਦੇ ਆਪਾਂ। ਆਹ ਵੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ, ਪੂਰਾ ਚੰਗਾ ਟਰੈਕਟਰ ਹੈ। ਇਸ ਤੋਂ ਬਾਅਦ ਆ ਗਈ 3630 ਨਿਊ ਹਾਲੈਂਡ, ਮਾਡਲ ਹੈਗਾ 2013। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗੇ 70 ਤੋਂ 80 ਪੈਸੇ ਤੇ ਮੂਹਰਲੇ ਟਾਇਰ ਹੈਗੇ 45 ਤੋਂ 50 ਕੁ ਪੈਸੇ। ਟਰੈਕਟਰ ਪੂਰਾ ਸਾਫ ਆ, ਸਾਫ ਕੰਡੀਸ਼ਨ ਦਾ ਟਰੈਕਟਰ ਆ। ਡਿਮਾਂਡ ਦੀ ਗੱਲ ਕਰੀਏ, 4,15,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਨਿਊ ਹਾਲੈਂਡ 3630 ਸੁਪਰ ਵਾਲਾ ਟਰੈਕਟਰ ਹੈ ਜੀ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਸਾਫ। ਇਸ ਤੋਂ ਬਾਅਦ ਜੀ ਫਾਰਮ ਟਰੈਕ 60, ਮਾਡਲ 2011। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, double pump, power steering, tractor ਸਾਫ ਆ, ਓਰੀਜਨਲ ਟਰੈਕਟਰ ਆ। ਡਿਮਾਂਡ ਦੀ ਗੱਲ ਕਰੀਏ, 3,75,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ। ਇਸ ਤੋਂ ਬਾਅਦ ਆ ਜੀ ਫਾਰਮ ਟਰੈਕ 45, ਮਾਡਲ 2012। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 70 ਤੋਂ 80 ਪੈਸੇ ਟਰੈਕਟਰ ਦੇ ਚਾਰੇ ਟਾਇਰ ਪਏ ਆ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ ਆ ਗਈ। ਡਿਮਾਂਡ 3,50,000 ਰੁਪਇਆ, 2012 ਮਾਡਲ। ਇਹ ਤੋਂ ਬਾਅਦ ਆ ਗਈ ਫੇਰ ਫਾਰਮ ਟਰੈਕ 60, ਮਾਡਲ 2020, ਮਾਡਲ 2020 ਆ ਤੇ ਟਰੈਕਟਰ ਦੇ ਟਾਇਰ ਪਏ 70 ਤੋਂ 80 ਪੈਸੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਪੂਰਾ ਸਾਫ ਆ, ਚੰਗੀ ਕੰਡੀਸ਼ਨ ਦਾ ਟਰੈਕਟਰ, 3 ਸਪੀਡ ਆ, EPI। ਜਿਹੜੀ ਟਰੈਕਟਰ ਦੀ ਡਿਮਾਂਡ ਆ, 6,60,000 ਰੁਪਏ ਟਰੈਕਟਰ ਦੀ ਡਿਮਾਂਡ।
ਇਦੋਂ ਬਾਅਦ ਆ ਗਈ ਜੌਂਡੀਅਰ 5104। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ, ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ, ਮਾਡਲ 2010। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਟਰੈਕਟਰ ਪੂਰਾ ਸਾਫ ਆ, ਜੈਨੂਅਨ ਟਰੈਕਟਰ ਸਾਰਾ। ਜਿਵੇਂ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ, 3,95,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਟਰੈਕਟਰ ਪੂਰਾ ਸਾਫ ਆ, ਚਾਰੇ ਟਾਇਰ ਨਵੇਂ ਆ, 2010 ਮਾਡਲ, 5104 ਜੌਂਡੀਅਰ। ਇਸ ਤੋਂ ਬਾਅਦ ਆ ਗਈ ਆਪਣੇ ਕੋਲ ਆਇਸ਼ਰ, ਮਾਡਲ 2016। ਟਰੈਕਟਰ ਦੀ ਕੰਡੀਸ਼ਨ ਸਾਫ ਪਈ ਆ ਤੇ ਟਰੈਕਟਰ ਦੇ ਚਾਰੇ ਟਾਇਰ ਪਏ ਆ 50 ਤੋਂ 60 ਪੈਸੇ। ਟਰੈਕਟਰ ਦੇ ਚਾਰੇ ਟਾਇਰ 50 ਤੋਂ 60 ਪੈਸੇ, ਮਾਡਲ 2016, ਡਿਮਾਂਡ ਆ ਜਿਹੜੀ 2,60,000 ਰੁਪਇਆ। ਬਾਕੀ ਟਰੈਕਟਰ ਸਾਰਾ ਓਰੀਜਨਲ ਆ। ਇਸ ਤੋਂ ਬਾਅਦ ਆਪਣੇ ਕੋਲੇ ਅਰਜਨ ਨੋਵੋ 605, ਅਰਜਨ ਨੋਵੋ 605, ਮਾਡਲ 2015। ਤੇ ਟਰੈਕਟਰ ਦੀ ਆਪਾਂ ਟਾਇਰਾਂ ਦੀ ਗੱਲ ਕਰੀਏ ਨਾ, 50 ਤੋਂ 60 ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ ਹੋਈ ਤੇ 4,45,000 ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ, ਟਰੈਕਟਰ ਪੂਰਾ ਸਾਫ। ਇਹ ਤੋਂ ਬਾਅਦ ਆਪਣੇ ਕੋਲ ਸੋਨਾਲੀਕਾ ਸਿਕੰਦਰ DI 50, model 2018। Tractor ਦੇ ਟਾਇਰਾਂ ਦੀ ਗੱਲ ਕਰੀਏ, ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ, ਟਰੈਕਟਰ ਪੂਰਾ ਸਾਫ ਆ। ਜਿਵੇਂ ਟਰੈਕਟਰ ਦੀ ਡਿਮਾਂਡ ਗੱਲ ਕਰੀਏ, 4,90,000 ਰੁਪਏ ਟਰੈਕਟਰ ਦੀ ਡਿਮਾਂਡ ਆ। ਸਿਕੰਦਰ DI 50। Tractor ਦੀ ਕੰਡੀਸ਼ਨ ਤੁਸੀਂ ਚੈੱਕ ਕਰ, ਟਰੈਕਟਰ ਬਿਲਕੁਲ ਸਾਫ। ਇਸ ਤੋਂ ਬਾਅਦ ਇਹ ਮਹਿੰਦਰਾ 265, ਮਾਡਲ 1995। ਟਰੈਕਟਰ ਸਾਫ ਤੇ ਸਾਰਾ ਟਰੈਕਟਰ ਓਰੀਜਨਲ ਆ। ਟਰੈਕਟਰ ਦੀ ਕੰਡੀਸ਼ਨ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਜੇ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ, 1,55,000 ਰੁਪਏ ਟਰੈਕਟਰ ਦੀ ਡਿਮਾਂਡ ਆ। 1,55,000 ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਦੇ ਟਾਇਰ ਪਏ 45 ਤੋਂ 50 ਕੁ ਪੈਸੇ ਚਾਰੇ।